ਕੀ ਹਾਲ ਚਾਲ ਦੋਸਤੋ? ਦੋਸਤੋ, ਥੋੜੀ ਦੇਰ ਪਹਿਲਾਂ ਗਾਣਾ ਆਇਆ ਸੰਨ ਆਫ ਸਰਦਾਰ ਦਾ ਤੀਜਾ ਗਾਣਾ। ਇਸ ਵਾਰ ਨਾ ਲੱਗਦਾ ਇਹ ਸਾਰੇ ਟਾਈਮ ਪਾਸ ਹੀ ਕਰ ਰਹੇ ਨੇ, ਇਹਨਾਂ ਨੂੰ ਲੱਗਦਾ ਫਿਲਮ ਹਿੱਟ ਕਰਨੀ ਨਹੀਂ ਹੈਗੀ। ਇੱਕ ਤਾਂ ਗਾਇਆ ਗੁਰੂ ਰੰਧਾਵੇ ਨੇ, ਬਿਲਕੁਲ ਹਲਕਾ ਜਿਹਾ ਗਾਇਆ, ਮਤਲਬ ਗੱਲਬਾਤ ਜੀ ਨਹੀਂ ਬਣੀ। ਪਿਛਲੀ ਵਾਰ ਤਾਂ ਚਲੋ ਜਿਹੜਾ ਫਿਲਮ ਦੇ ਵਿੱਚ ਐਕਟਰ ਸੀਗੇ ਉਹ ਕਾਫੀ ਬਿੱਗ ਸੀ, ਜਿਵੇਂ ਸਲਮਾਨ ਖਾਨ, ਸੰਜੇ ਦੱਤ ਤੇ ਅਜੇ ਦੇਵਗਨ। ਤੇ ਹੁਣ ਇਸ ਵਾਰ ਅਜੇ ਦੇਵਗਨ ਤੇ ਗਾਇਆ ਜਿਹੜਾ ਗੀਤ ਆ ਹੋਵੇਗਾ ਗੁਰੂ ਰੰਧਾਵਾ ਨੇ। ਪਿਛਲਾ ਗੀਤ ਚਲੋ ਖੱਪੀ ਸੀ, ਪਰ ਇਹ ਉੱਧਰਲੀ ਫਿਲਮ ਤੋਂ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਆ ਪਹਿਲਾਂ ਵਾਲੀ ਜਿਹੜੀ ਸੰਨ ਆਫ ਸਰਦਾਰ ਆਈ ਸੀ, ਪਰ ਉਹ ਗੱਲਬਾਤ ਬਣੀ ਜੀ ਨਹੀਂ ਗਾਣਿਆਂ ਦੀ। ਸੰਨ ਆਫ ਸਰਦਾਰ ਟਾਈਟਲ Song ਵੀ ਇਹਨਾਂ ਨੇ ਉਹੀ ਚੱਕ ਕੇ ਇਹ 'ਚ ਪਾਤਾ, ਵਿੱਚ ਹੀ ਆਹਾ ਹੁਣ ਪੌਂ ਪੌਂ ਚੱਕਿਆ ਗਾਣਾ, ਉਹ ਵੀ ਚੱਕ ਕੇ ਪਾਤਾ। ਬਸ ਉਹ ਹਿਮੇਸ਼ ਰੇਸ਼ਮੀਆ ਨੇ ਗਾਇਆ ਸੀ, ਇਹ ਗਾਇਆ ਵਾ ਗੁਰੂ ਰੰਧਾਵਾ ਨੇ, ਪਰ ਗੱਲ ਜੀ ਨਹੀਂ ਬਣੀ। ਮੈਨੂੰ ਲੱਗਦਾ ਹਿਮੇਸ਼ ਰੇਸ਼ਮੀਆ ਨੇ ਇਹ ਤੋਂ ਵਧੀਆ ਗਾਤਾ ਸੀ ਉਸ ਟਾਈਮ। ਬਾਕੀ ਤੁਸੀਂ ਗਾਣਾ ਸੁਣ ਕੇ ਦੱਸੋ ਕਿੱਦਾਂ ਲੱਗਿਆ। ਇੱਕ ਗੱਲ ਹੋਰ ਹੈ, ਫਿਲਮ ਦੇ ਵਿੱਚ ਸਾਰੇ ਪੰਜਾਬੀ ਹੈ, ਜਿਵੇਂ ਡਾਇਰੈਕਟਰ ਵੀ ਪੰਜਾਬੀ ਆ ਤੇ ਗਾਉਣ ਵਾਲਾ ਵੀ ਪੰਜਾਬੀ ਆ। ਪਤਾ ਨਹੀਂ ਹਿੰਦੀ ਪੰਜਾਬੀ ਮਿਕਸ ਹੀ ਆ ਕਦੋਂ ਗਾਉਂਦੇ ਆ। ਇਹ ਬਿਲਕੁਲ ਨਹੀਂ ਸਿੱਖਦੇ ਹੈਗੇ ਵੀ ਐਨੀਮਲ ਦੇ ਵਿੱਚ ਪਿਓਰ ਪੰਜਾਬੀ ਗੀਤ ਆ ਚੁੱਕਾ ਆ ਅਰਜੁਨ ਵੈਲੀ। ਜਾਟ ਮੂਵੀ ਵਿੱਚ ਅੰਮ੍ਰਿਤ ਮਾਨ ਦਾ ਗੀਤ ਆਇਆ ਸੀਗਾ। ਤੇ ਆਹ ਹੁਣ ਦਹਿੰਦਰ ਦੁਹੰਦਰ ਫਿਲਮ ਆਈ ਹੈ ਜਿਹੜੀ ਰਣਵੀਰ ਸਿੰਘ ਦੀ, ਉਹ 'ਚ ਵੀ ਪਿਓਰ ਮੁਹੰਮਦ ਸਦੀਕ ਦਾ ਗੀਤ ਆਇਆ। ਪਰ ਆਹ ਸੰਨ ਆਫ ਸਰਦਾਰ ਦੇ ਵਿੱਚ ਡਾਇਰੈਕਟਰ ਜਿਹੜਾ ਪੰਜਾਬੀ ਆ, ਉਹਨੇ ਇੱਕ ਵਾਰ ਵੀ ਨਹੀਂ ਸੋਚਿਆ ਹੈਗਾ ਵੀ ਇੱਕ ਘੈਂਟ ਜਿਹਾ ਗੀਤ ਇਹਦੇ ਵਿੱਚ ਸੁੱਟ ਦਈਏ ਪੰਜਾਬ ਤੋਂ। ਪਰ ਇਹ ਮੈਨੂੰ ਲੱਗਦਾ ਫਿਲਮ 'ਤੇ ਜ਼ਿਆਦਾ ਪੈਸਾ ਨਹੀਂ ਲਾਇਆ ਹੈਗਾ, ਓਨੇ ਕੁ ਪੈਸਾ ਲਾਇਆ ਜਿੰਨੇ ਪੰਜਾਬੀ ਫਿਲਮਾਂ ਦੇ ਵਿੱਚ ਲੱਗਦਾ ਆ। ਕੋਈ ਬਿੱਗ ਬਜਟ ਫਿਲਮ ਨਹੀਂ ਲੱਗ ਰਹੀ, ਨਾ ਇਹਦਾ ਟ੍ਰੇਲਰ ਚੱਜ ਦਾ, ਨਾ ਇਹਦੇ ਗਾਣੇ ਚੱਜ ਦੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਇਹਦਾ ਟ੍ਰੇਲਰ ਜੇ ਦੇਖਿਆ ਤੁਹਾਨੂੰ ਕਿੱਦਾਂ ਦਾ ਲੱਗਿਆ ਸੀ, ਇਹਦੇ ਜਿਹੜੇ ਹੁਣ ਗਾਣੇ ਆਏ ਆ ਤੁਹਾਨੂੰ ਇਹ ਕਿੱਦਾਂ ਦੇ ਲੱਗੇ। ਬਾਕੀ ਗਾਣਾ ਸੁਣ ਕੇ ਦੇਖੋ ਪੌਂ ਪੌਂ, ਦੱਸਿਓ ਕਿ ਪਿਛਲਾ ਗਾਣਾ ਵਧੀਆ ਸੀ ਜਾਂ ਆਹ ਗਾਣਾ ਵਧੀਆ ਸੀ। ਹਾਂ, ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਹੌਸਲਾ ਮਿਲਦਾ ਆ। ਧੰਨਵਾਦ।